ਪਿੰਕੀ, ਪਿੰਕੀ, ਗੱਲ ਸੁਣ, ਪਤਾ ਕੀ ਗੱਲ ਹੈ, ਪੈਸੇ ਦੀ ਬਹੁਤ ਤੰਗੀ ਆ ਰਹੀ ਹੈ।
ਉਹ ਤਾਂ ਹੁਣ ਆਊਗੀ ਵੀ, ਕੰਮ ਨਹੀਂ ਕਰਨੀ ਕੋਈ। ਮੈਂ ਤਾਂ ਐਂ ਕਹਿੰਦੀ ਸੀ ਤੁਹਾਨੂੰ,
ਹੂੰ।
ਜੇ ਆਪਾਂ ਪਹਿਲਾਂ ਵਾਂਗੂ ਆਰਕੈਸਟਰਾ ਵਾਲਾ ਕੰਮ ਸ਼ੁਰੂ ਕਰ ਦਈਏ, ਪੈਸਿਆਂ ਦੇ ਗੱਫੇ ਦੇ ਗੱਫੇ ਆਉਣਗੇ ਆਪਣੇ ਲਈ। ਪਹਿਲਾਂ ਦੇਖ ਲਓ, ਇੰਨੇ ਇੰਨੇ ਢੇਰ ਲੱਗੇ ਰਹਿੰਦੇ ਸੀ ਆਪਣੇ ਕੋਲੇ, ਜਦੋਂ ਗਾਣਾ ਚੱਲਦਾ ਹੁੰਦਾ ਸੀ, ਅੱਜ ਰਲ ਕੇ ਗੁਜ਼ਾਰਾਂਗੇ ਰਾਤ, ਕੇਲਾ ਕਰੇ ਦਿਨ ਨਾ ਚੜੇ। ਕਿੰਨੇ ਪੈਸੇ ਚੱਕਦਾ ਹੁੰਦਾ ਸੀ ਤੂੰ, ਸਮਝਦੇ ਤੀ ਕਿਤੇ ਪੈਸੇ? ਉਹੀ ਫਿਰ ਕਰ ਲੈਨੇ ਸ਼ੁਰੂ ਆਪਾਂ।
ਨਾ ਹੁਣ ਫੇਰ ਮੈਨੂੰ ਫੇਰ ਉਹੀ ਪੈਸੇ ਚੱਕਣੇ ਪਿਆ ਕਰਨਗੇ ਸਟੇਜ ਤੋਂ।
ਓਹੋ, ਹੁਣ ਤਾਂ ਮਾਡਰਨ ਜ਼ਮਾਨਾ ਹੋ ਗਿਆ, ਹੁਣ ਥੋੜੀ ਪੈਸੇ ਤੈਨੂੰ ਚੱਕਣ ਲਾਉਂਗੀ। ਹੁਣ ਤਾਂ ਆਪਾਂ ਚਾਰ ਪੰਜ ਮੁੰਡੇ ਰੱਖ ਲਾਂਗੇ, ਉਹ ਆਪੇ ਪੈਸੇ ਚੱਕ ਚੱਕ ਦਿਆ ਕਰਨਗੇ ਤੇ ਤੂੰ ਕੱਲਾ ਬਸ ਸਟੇਜ ਸੈਕਟਰੀ ਬਣਨਾ, ਸਟੇਜ ਹੀ ਸਾਂਭਣੀ ਹੋਈ ਆ, ਮੈਨੂੰ ਲੋਕਾਂ ਅੱਗੇ ਪ੍ਰੈਜ਼ੈਂਟ ਕਰਨਾ ਹੈ।
ਇਹ ਗੱਲ ਠੀਕ ਹੈ।
ਹਨਾ, ਕਿਵੇਂ ਸਹੀ ਰਿਹਾ ਨਾ ਫਿਰ? ਮੇਰੇ ਤਾਂ ਇਹ ਆ ਦਿਮਾਗ, ਗੱਲ ਕਰ ਹੁਣ ਇੱਥੇ ਆ ਕੇ ਜਦੋਂ ਦੀ ਤੇਰੇ ਪੱਲੇ ਪਈਆਂ, ਜਮੀ ਚੱਟਿਆ ਗਿਆ ਦਿਮਾਗ ਮੇਰਾ।
ਮੇਰੀ ਹੁਣ ਆਏ ਮੇਰੀ ਬੇਇੱਜ਼ਤੀ ਤਾਂ ਨਹੀਂ ਹੋਊਗੀ ਦੁਬਾਰੇ ਮੈਂ ਉਹੀ ਕੰਮ ਕਰਨ ਲੱਗ ਗਿਆ ਜੀ?
ਨਾ ਤੇਰੀ ਘਰ 'ਚ ਬੇਇੱਜ਼ਤੀ, ਨੱਚਣਾ ਉੱਥੇ ਮੈਂ ਆ, ਲੱਕ ਮੈਂ ਹਿਲਾਉਣਾ, ਬੰਦੇ ਮੇਰੇ ਤੇ ਪੈਸੇ ਸੁੱਟਣਗੇ, ਤੂੰ ਧੱਕੇ ਤੇ ਕਹੀ ਜਾਣਾ ਕਿ ਮੇਰੀ ਬੇਇੱਜ਼ਤੀ ਤਾਂ ਨਹੀਂ ਹੋਊਗੀ।
ਪਤਾ
ਬੰਦੇ ਖਤਮ ਹੋ ਜਾਣੇ ਆ ਭਾਬੀ ਬਸ। ਹੁਣ ਤੂੰ ਐਂ ਦੱਸ, ਲਾਏਂਗੀ ਪ੍ਰੋਗਰਾਮ, ਨੱਚੇਂਗੀ ਉਸੇ ਗਾਣੇ ਤੇ?
ਪ੍ਰੋਗਰਾਮ ਤੇ ਮੈਂ ਲਾਉਣ ਨੂੰ ਤਿਆਰ ਬੈਠੀ ਆ, ਕੋਈ ਗੱਲ ਨਹੀਂ, ਪਰ ਜਿਹੜੇ ਲੋਕ ਖਤਮ ਹੋ ਗਏ ਉਹਨਾਂ ਦਾ ਕੀ ਬਣਿਆ?
ਉਹ ਇਹ ਕਹਿਣ ਦਾ ਮਤਲਬ ਆ ਵੀ ਤੈਨੂੰ ਦੇਖ ਕੇ ਲੋਕ ਖਤਮ ਹੋ ਜਾਂਦੇ ਨੇ ਜਮੇ।
ਅੱਛਾ, ਮਤਲਬ ਮੇਰੇ ਤੇ ਫਿਦਾ ਹੋ ਜਾਂਦੇ ਨੇਗੇ ਉਹ।
ਹਾਂ, ਹਾਂ, ਜਾਨਾ ਤੂੰ ਆਹ ਕਾਤਲ ਜੀਆਂ ਅੱਖਾਂ ਨਾਲ ਦੇਖੀ, ਐਂ ਜੇ ਕਰਕੇ ਦੇਖਦੀ ਆ, ਆਏ ਹਾਏ ਹਾਏ, ਜਾਨ ਕੱਢ ਲੈਣੇ ਧਰਮ ਨਾਲ। ਕਿਉਂ ਮਿੰਦੀ ਬਾਈ?
ਇਹ ਗੱਲ ਤਾਂ ਹੈ ਬਾਈ, ਪਰ ਗੱਲ ਐ ਯਾਰ, ਲੋਕ ਤਾਂ ਲੋਕਾਂ ਦੀ ਸ਼ਰਮ ਮਾਰਦੀ ਹੈ ਥੋੜ੍ਹੀ ਜਿਹੀ।
ਉਹ ਲੋਕਾਂ ਦੀ ਨਹੀਂ ਸੁਣਿਆ ਕਰਦੇ, ਜੇ ਲੋਕਾਂ ਦੀ ਸੁਣੇਗਾ ਤਾਂ ਭੁੱਖੇ ਮਰ ਜਾਏ। ਕਿਉਂ ਭਾਬੀ?
ਉਹੀ ਤਾਂ ਮੈਂ ਕਹਿੰਨੀ ਹੈਗੀ, ਬੁੱਝ ਜਾਏ ਕਿਹੜਾ ਸੁਣਦਾ ਹੈ।
ਦੇਖ ਭਾਬੀ ਨੂੰ ਅੱਜ ਵੀ ਅਕਲ ਆ ਬਾਈ, ਪਰ ਤੈਨੂੰ ਸਾਰੀ ਉਮਰ ਅਕਲ ਨਹੀਂ ਆਣੀ। ਉਹ ਰੱਬ ਨੇ ਤੈਨੂੰ ਇੰਨੀ ਸੋਹਣੀ ਰਨ ਮਤਲਬ ਤੀਵੀਂ ਦਈ ਆ, ਘਰ ਵਾਲੀ ਦਈ ਆ, ਇਹਦਾ ਫਾਇਦਾ ਚੱਕ।
ਨਾ ਮੇਰਾ ਕਿਉਂ ਫਾਇਦਾ ਚੱਕੂ? ਤੂੰ ਮੇਰੇ ਬੰਦੇ ਤੋਂ ਹੀ ਮੇਰਾ ਫਾਇਦਾ ਚੁਕਾਈ ਜਾਣਾ ਹੈ।
ਉਹ ਤੂੰ ਗਲਤ ਸਮਝ ਗਈ ਭਾਬੀ। ਫਾਇਦਾ ਇਹ ਹੁੰਦਾ ਵੀ ਜਦ ਤੱਕ ਜਵਾਨੀ ਕਾਇਮ ਆ, ਜਦ ਤੱਕ ਆ ਸਾਰਾ ਕੁਛ। ਜੇ ਕੱਲ ਨੂੰ ਜਾਂ ਬੁਢਾਪਾ ਆ ਗਿਆ, ਫਿਰ ਕਿਸੇ ਨੇ ਨਹੀਂ ਪੁੱਛਣਾ। ਆਹੀ ਨੇ ਚਾਰ ਦਿਨ ਪੈਸੇ ਕਮਾਉਣ ਦੇ, ਕਮਾ ਲਓ ਮੈਂ ਤਾਂ ਕਹਿੰਦਾ।
ਇਹ ਤਾਂ ਹੈ, ਪੁੱਛਦਾ ਤਾਂ ਕੋਈ ਸਾਨੂੰ ਹੁਣ ਨਹੀਂ ਹੈਗਾ ਆ ਕੇ ਵੀ ਭਾਈ ਤੁਸੀਂ ਘਰੇ ਕਿਵੇਂ ਰਹਿੰਦੇ ਹੋ, ਹੈਂ ਤੁਹਾਡਾ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਕਿਵੇਂ ਨਾ।
ਉਹ ਘਰਾਂ ਬੈਠਿਆਂ ਨੂੰ ਕੋਈ ਨਹੀਂ ਪੁੱਛਦਾ ਭਾਬੀ, ਬਾਹਰ ਨਿਕਲਣਾ ਪੈਂਦਾ ਜਨਤਾ 'ਚ, ਫੇਰ ਕਿਤੇ ਬੰਦੇ ਦਾ ਮੁੱਲ ਪੈਂਦਾ।
ਹਾਂ, ਇਹ ਤਾਂ ਹੈ। ਚੱਲ ਕੋਈ ਗੱਲ ਨਹੀਂ, ਫਿਰ ਸਾਡੇ ਵੱਲੋਂ ਪ੍ਰੋਗਰਾਮ ਦੀ ਹਾਂ ਗੀ।
ਹਾਂ, ਐਂ ਕਰਿਓ ਭਾਬੀ।
ਹਮ।
ਤਿੰਨ ਚਾਰ ਤਾਂ ਕੁੜੀਆਂ ਹੋਰ ਕਰ ਲਈ ਉਹਨਾਂ ਪਰਾਂ ਤੋਂ, ਹੈਨਾ?
ਠੀਕ ਹੈ।
ਐ ਚੰਗਾ ਗਰੁੱਪ ਹੋਵੇ ਪੂਰਾ।
ਹੂੰ।
ਤੂੰ ਤਾਂ ਬਸ ਉਹਨਾਂ ਦੇ ਹੁਕਮ ਚਲਾਈ, ਨਚਾਈ, ਪਰ ਤੇਰਾ ਡਾਂਸ ਸਾਨੇ ਜ਼ਰੂਰ ਦੇਖਣਾ। ਇੱਕ ਮੈਂ ਤੇਰੇ ਨਾਲ ਡਾਂਸ ਕਰਨਾ ਭਾਬੀ।
ਮੈਂ ਕਿਹਾ ਕੋਈ ਚੱਕਰ ਨਹੀਂ, ਜਦ ਮਰਜੀ, ਤੂੰ ਐਡੇ ਮਾਣ ਨਾਲ ਆਇਆਗਾ, ਤੇਰਾ ਦਿਲ ਕਾਹਨੂੰ
ਹਾਂ,
ਨਹੀਂ ਬਾਈ, ਇੰਨਾ ਨਾ ਵੱਧ ਤੂੰ ਹੁਣ ਤੇਰੇ ਨਾਲ ਜੇ ਚੰਗੀ ਲੱਗੂਗੀ ਇਹ।
ਤੋੜਨਾ।
ਉਹ ਨਹੀਂ ਤਾਂ ਆਪਣੀ ਤਾਂ ਓਏ ਆਪਣੀ ਤਾਂ ਭਿੰਦੀ ਘਰ ਦੀ ਗੱਲ ਆ ਯਾਰ।
ਮੇਰੇ ਯਾਰ ਜਮੇ ਤੁਸੀਂ ਪਿੱਟੀ ਮੇਰੇ
ਦੇਖ ਭਾਬੀ, ਉਹ ਗਾਣਾ ਨਾ ਜਿਹੜਾ ਨਗੀਨਾ ਫਿਲਮ ਵਾਲਾ ਨਾ, ਮੈਂ ਨਾਗਣ ਤੂੰ ਸਪੇਰਾ, ਉਹ ਚ ਮੈਂ ਬਣੂੰਗਾ ਸਪੇਰਾ, ਮੂੰਹ ਚ ਰੁਮਾਲ ਪਾ ਕੇ, ਤੁਸੀਂ ਬਣਿਓ ਨਾਗਣ।
ਹਾਂ ਠੀਕ ਹੈ।
ਉਹ ਕਰਿਓ ਸੀਨ ਜਿਹਾ ਐ ਵਾਲਾ, ਐ ਕਰਿਓ ਮਾੜਾ ਜਿਹਾ ਕਰਕੇ ਦਿਖਾਇਓ।
ਹੂੰ। ਉਰੇ ਨਾ ਕਿਤੇ ਹੋਰ।
ਕਰ ਭਾਬੀ ਬਣ ਕੇ ਕਰਦੇ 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 ਹੈਂ।
ਚਲ ਆਜੋ ਫਿਰ, ਦੋ ਹੀ ਨੱਚਦੇ ਆ ਆਪਾਂ, ਦੋ ਹੀ।
ਚੱਲ ਆ ਜਾ, ਹੈਂ ਬਾਈ, ਨੱਚ ਲਈਏ ਥੋੜਾ ਜਿਹਾ, ਥੋੜਾ ਜਿਹਾ।
ਚੱਲ ਫਿਰ ਚੱਲ।
ਬਈ ਮਰਜ਼ੀ ਹੈ, ਤੂੰ ਜਾਣੇ ਤੇਰੀ ਭਰਜਾਈ ਜਾਣੇ, ਮੈਨੂੰ ਹੁਣ ਕੌਣ ਪੁੱਛਦਾ ਹੈ?
ਆ ਜਾ ਭਾਬੀ, ਆ ਜਾ।
ਮੈਂ ਮੇਰੀ ਗੱਲ ਸੁਣ, ਇੱਕ ਤਾਂ ਆਹ ਦਿਨ ਇਹੋ ਜਿਹੇ ਚੱਲ ਰਹੇ ਨੇ, ਕਿਤੇ ਸੱਚੀ ਨਾ ਸੱਪ ਨਿਕਲਿਆ ਆਵੇ, ਹੋਰ ਡੰਗ ਮਾਰ ਜੇ।
ਨਹੀਂ,
ਨਾਲ ਗੱਲ ਸੁਣ ਵੇ ਮੇਰੀ, ਉੱਥੇ ਸਟੇਜ ਤੇ ਤੂੰ ਹੀ ਨੱਚੀ, ਕਿਤੇ ਆ ਜੇ ਤੇਰਾ ਭਰਾ ਉੱਥੇ ਢਿੱਡਲ ਜਾ ਐਵੇਂ, ਫਿਰ ਮੇਰਾ ਬਲੱਡ ਵਧਣ ਨੂੰ ਮਿੰਟ ਲੱਗਦਾਗਾ।
ਹਾਂ, ਉਹ ਨਾ ਨਾ, ਚਿੰਤਾ ਨਾ ਕਰ Pinky Bhabi, ਉਹਨੂੰ ਆਪਾਂ ਹੋਰ ਕਿਸੇ ਨੂੰ ਚੜ੍ਹਨ ਨਹੀਂ ਦੇਣਾ ਸਟੇਜ ਤੇ।
ਹਾਂ
ਸਟੇਜ ਤੇ ਆਪਣਾ ਹੀ ਰਾਜ ਹੋਊਗਾ ਬਸ।
ਬਸ ਫੇਰ ਠੀਕ ਆ, ਐਂ ਤਾਂ ਤੂੰ ਮੈਨੂੰ ਸੋਹਣਾ ਲੱਗਦਾਗਾ।
ਹਾਂ ਭਾਬੀ, ਇੱਕ ਡੰਗ ਹੋਰ ਮਾਰੀ।
ਹਾਂ ਬਈ ਡੰਗ ਇੱਕ ਛੱਡ ਚਾਹੇ ਦੋ ਮਰਵਾ।
ਇਹ ਆਏ ਹਾਏ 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 ਹਾਏ, ਓਏ ਰੱਬਾ, ਤੇ ਅੱਜ ਵੀ ਉਨਾ ਹੀ ਤਿੱਖਾ ਆਇਓ, ਡੰਗ ਮਾਰ ਗਈ।
ਆ ਲੈ ਆ ਲੈ। ਬੇ ਪੈਸੇ ਦਾ ਧਿਆਨ ਰੱਖੀ, ਕਿਤੇ ਫ੍ਰੀ ਚ ਸਮਾਨ ਲੈਣ ਨੂੰ ਫਿਰਦਾ ਹੋਵੇਂ।
ਹਾਂ ਹਾਂ ਹਾਂ, ਨਾ ਨਾ ਨਾ।
ਗੱਲ ਸੁਣ ਲੈ, ਇਹ ਤਾਂ ਮੈਂ ਸਾਰਾ ਫਾਰਮੈਲਿਟੀ ਕਰ ਰਿਹਾ ਸੀ, ਉੱਥੇ ਮਾੜਾ ਜਿਹਾ ਮੇਰੀ ਇੱਜ਼ਤ ਦਾ ਖਿਆਲ ਰੱਖੀ।
ਓਹੋ ਵੇ ਕਿਹੜੀ ਇੱਜ਼ਤ ਨਾ, ਤੇਰਾ ਕੀ ਮਤਲਬ? ਹੁਣ ਉੱਥੇ ਮੈਂ ਬੁਰਕਾ ਪਾ ਕੇ ਤਾਂ ਨੱਚਣ ਤੋਂ ਰਹੀ। ਨਾਲੇ ਸਿਆਣੇ ਵੈਸੇ ਵੀ ਕਹਿੰਦੇ ਆ, ਜੇ ਨੱਚਣੇ ਲੱਗੀ ਫਿਰ ਘੁੰਡ ਕੱਢਣ ਦਾ ਕੀ ਫਾਇਦਾ।
ਤੂੰ ਤਾਂ ਮੈਨੂੰ ਬੋਲਣ ਹੀ ਨਹੀਂ ਦਿੰਦੀ, ਹੁਣ ਤਾਂ ਤੇਰੀ ਮਰਜ਼ੀ ਚੱਲੂ, ਜੋ ਮਰਜ਼ੀ ਕਰੀ। ਮੈਨੂੰ ਤਾਂ ਪਰ ਐਂ ਵੀ ਉੱਥੇ ਪੇਮੈਂਟ ਬਣਨੀ ਚਾਹੀਦੀ ਹੈ।
ਹੈ ਤੇ ਤੂੰ ਆਪਦੀ ਜੇਬ ਚੋਂ ਦੇ ਮੈਨੂੰ ਕੱਢ ਕੇ।
ਹਾਂ ਹਾਂ, ਮੈਂ ਲਿਆ ਦਿੰਦਾ, ਮੈਂ ਜਾਨਾ ਕਿਸੇ ਦੇ।
ਮੇਰੀ ਗੱਲ ਸੁਣ ਲੈ ਹੁਣ ਕੰਨ ਖੋਲ ਕੇ, ਜੇ ਮੈਨੂੰ ਪੈਸੇ ਨਾ ਲਿਆ ਕੇ ਦਿੱਤੇ ਨਾ ਤਾਂ ਸਾਰੇ ਪਿੰਡ ਚ ਰੌਲਾ ਪਾ ਦੂੰ ਬਈ ਦੁੱਧ ਚ ਪਾਣੀ ਪਾ ਪਾ ਵੇਚਦਾ ਹੈ।
ਉਹ ਮੈਂ ਤੁਹਾਡੇ ਕਰਕੇ ਹੀ ਵੇਚਦਾ, ਮੈਂ ਆਪਦੇ ਕਰਕੇ ਵੇਚਦਾ। ਨਾਲੇ ਮੇਰੀ ਗੱਲ ਸੁਣ।
ਮੈਂ ਤੈਨੂੰ ਦੁੱਧ ਚ ਪਾਣੀ ਪਾਉਣ ਨੂੰ ਕਹਿੰਦੀ ਆ?
ਨਹੀਂ, ਉਹ ਕਾਲੇ ਦੀ ਬਹੂ ਕਹੀ ਸੀ ਵੀ 11 ਕੁ ਵਜੇ ਪੈਸੇ ਫੜ ਕੇ ਲੈ ਜੀ।
ਬੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਆ ਸਾਰੇ ਲੋਕਾਂ ਦੀ ਬਹੂਆਂ ਕਾਹਤੋਂ ਕਹਿੰਦੀਆਂ ਨੇ ਤੈਨੂੰ, ਆ ਬੰਦੇ ਕਾਹਤੋਂ ਨਹੀਂ ਕਹਿੰਦੇ ਹੈਗੇ ਵੀ ਭਾਈ ਪੈਸੇ ਲੈ ਜਾ ਫੜ ਕੇ? ਤੂੰ ਐ ਕਰ, ਚੁੱਪ ਕਰਕੇ ਬਹਿ ਜਾ, ਮੈਂ ਉਧਰ ਜਾਊਂਗੀ, ਮੈਂ ਫੜ ਲੂੰਗੀ ਉਹ ਤੋਂ।
ਓਏ ਮੇਰੀ ਗੱਲ ਕਿਉਂ ਨਹੀਂ ਸੁਣਦੀ ਹੈਗੀ? ਕਾਲਾ ਵਗ ਗਿਆ ਕੰਬਾਈਨ ਤੇ, ਘਰੇ ਪੈਸੇ ਫੜਾ ਗਿਆ, ਤਾਂ ਕਰਕੇ ਮੈਂ ਪੈਸੇ ਫੜ ਕੇ ਲਿਆਉਣਾ।
ਅੱਛਾ।
ਨਾਲ ਤੂੰ ਉਧਰ ਕਿੱਧਰ ਜਾਵੇਂ? ਤੂੰ ਜਾ ਉਹਨਾਂ ਦੇ ਜਾਗਰ ਕੇ ਪੂਰੇ ਕੇ ਜਾ, ਪੂਰੇ ਨਾਲ ਗੱਲਬਾਤ ਕਰੀ ਵੀ ਕੀ ਕੀ ਕੰਮ ਕਰਨਾ, ਪੂਰਾ ਤੈਨੂੰ ਸਾਰੇ ਕੰਮ ਸਮਝਾ ਦੂੰਗਾ।
ਵੈਸੇ ਤੂੰ ਸੋਚ ਹੀ ਨਾ ਕਰ, ਮੈਂ ਤਾਂ ਉੱਥੇ ਕੋਕੇ ਲਾ ਕੇ ਆਉਂ।
ਠੀਕ ਹੈ?
ਨਾਲੇ ਮੇਰੀ ਗੱਲ ਸੁਣ ਲੈ, ਮੈਨੂੰ ਗੱਲਾਂ ਗੱਲਾਂ 'ਚ ਨਾ ਹਲ ਜਾ, 10,000 ਰੁਪਇਆ ਲਿਆ ਕੇ ਦੇ ਦੇ, ਨਹੀਂ ਫੇਰ ਦੇਖ ਲਈ ਮੈਂ ਰੇੜੂਏ 'ਚ ਬੁਲਾ ਕੇ ਆਉਂ ਬਈ ਇਹ ਦੁੱਧ 'ਚ ਪਾਣੀ ਪਾਉਂਦਾ ਹੈ।
ਹਾਂ, ਉਹ ਚੁੱਪ ਕਰ ਜਾ, ਆ ਗਿਆ 10,000 ਤਾਂ ਬਸ ਕਾਲੇ ਦੀ ਬਹੂ ਤੋਂ ਫੜ ਲਿਆ ਮੈਂ।
ਆਹ ਲਿਆ ਜਾ ਕੇ।
ਹਾਂ, ਜਾ ਤੂੰ ਉਧਰ ਜਾਇਆ ਨੰਗ, ਤੂੰ ਵੀ ਫਿਰ ਆ ਬੈਠ ਨਾ।
ਹਾਂ ਜਾਨੀ ਆਉਂ ਤਾਂ ਮੈਂ ਸੋਹਣੀ ਆ।
ਹਾਂ।
ਚੱਲ ਜਾ ਕੇ ਆਉਣੀ ਆ, ਬਣਨਗੇ ਦੋ ਚਾਰ ਸੂਟ, ਹੋਰ ਮੈਂ ਕੀ ਭਾਲਦੀ ਆ।
ਐਡੀ ਧੁੱਪ ਚੜ ਗਈ, ਮੈਂ ਤਿਆਰ ਹੋ ਗਈ, ਅੰਦਰ ਹੀ ਪਤਾ ਨਹੀਂ ਕੀ ਤਾਂ ਕਰੀ ਜਾਂਦੇ ਨੇ ਕੀ ਨਾ।
ਭਾਬੀ।
ਨਾ ਤੂੰ ਕਿਵੇਂ ਸਿੱਧੇ ਹੀ ਲੰਘੇ ਆਉਣਾ ਹੈ? ਮਾੜਾ ਮੋਟਾ ਗੇਟ ਗੂਟ ਖੜਕਾ ਕੇ ਆਈਦਾ ਹੁੰਦਾ। ਲੈ ਕੇ ਆ ਗਿਆ ਸੜੇ ਬੁੱਥੜੇ ਇੱਥੇ ਮੇਰੇ ਸਾਹਮਣੇ, ਕੀ ਪਤਾ ਬੰਦਾ ਕਿਹੜੀ ਪੋਜੀਸ਼ਨ 'ਚ ਹੁੰਦਾ ਹੈਗਾ।
ਭਾਬੀ, ਤੈਂ ਆਪ ਹੀ ਤਾਂ ਟਾਈਮ ਦਿੱਤਾ ਸੀ 11 ਵਜੇ ਦਾ, ਮੈਂ ਆ ਗਿਆ।
ਆਹੋ ਦਿਖ ਗਿਆ, ਆ ਗਿਆ ਫੇਰ।
ਭਾਬੀ, ਕੱਲੀ ਐ? ਵੀਰਾ ਤਾਂ ਨਹੀਂ ਹੈ ਘਰੇ?
ਹਾਂ, ਕੱਲੀ ਹੋਈ ਆ ਮੈਂ।
ਓਹੋ, ਦੇ ਦਿੰਦੀ ਫਿਰ ਪੈਸੇ ਜੇ।
ਲੈ ਹੈ ਬੇਸਬਰਾ ਵੀ, ਤੂੰ ਤਾਂ ਕਿੱਡਾ ਬੇਸ਼ਰਮ ਹੋ ਗਿਆ। ਮਾੜਾ ਮੋਟਾ ਸਬਰ ਵੀ ਰੱਖੀਦਾ ਹੁੰਦਾਗਾ। ਪਿੰਡ ਛੱਡ ਕੇ ਭੱਜਿਆ ਸੀ ਕਿਤੇ, ਇੱਥੇ ਹੀ ਮਰਦੇ ਆਂਗੇ। ਦੇ ਦਾਂਗੇ ਕੋਈ ਨਾ ਪੈਸੇ, ਕਿਧਰ ਨਹੀਂ ਅਸੀਂ ਲੈ ਕੇ ਜਾਣ ਲੱਗੇ ਇੱਥੋਂ।
ਭਾਬੀ, ਮੈਂ ਐ ਥੋੜੂ ਕਹਿ ਵੀ ਤੁਸੀਂ ਪਿੰਡ ਛੱਡ ਕੇ ਜਾਂਦੇ ਹੋ। 3 ਮਹੀਨੇ ਹੋ ਗਏ ਪੂਰੇ, ਮੂਹਰੇ ਤਿਉਹਾਰ ਆ ਗਿਆ, ਉਦੋਂ ਤੂੰ ਕਹਿੰਦੀ ਵੀ ਦੀਵਾਲੀ ਨੂੰ ਲੈ ਜੀ, ਦੇ ਦੇਗਾ ਹੁਣ ਫਿਰ।
ਬੇ ਤੂੰ ਹੱਦ ਕਰ ਦਾਂਗਾ, ਜੇ ਤੈਨੂੰ ਕਹਤਾ ਕੋਈ ਗੱਲ ਨਹੀਂ ਭਾਈ ਦੇ ਦਾਂਗੇ ਪੈਸੇ, ਦੇ ਦਾਂਗੇ।
ਪੂਰਾ ਆਹ ਦੇਖ 3000 ਰੁਪਈਆ ਹੈਗਾ।
ਬੇ ਲੋਕਾਂ ਦੇ ਪਤਾ ਹੀ ਨਹੀਂ ਅਸੀਂ ਨੇ ਕਿੰਨੇ ਕ ਦੇਣੇ ਨੇਗੇ ਹੈ, ਉਹਨਾਂ ਨੇ ਵੀ ਤਾਂ ਸਬਰ ਰੱਖਿਆ ਹੀ ਹੋਇਆਗਾ। ਆ ਤੂੰ 3000 ਤੇ ਟੱਪੀ ਜਾਨਾਗਾ।
ਫਿਰ ਤੂੰ ਆਪ ਹੀ ਤਾਂ ਮੈਨੂੰ ਟਾਈਮ ਦਿੱਤਾ, ਕਹਿੰਦੀ 11 ਵਜੇ ਆ ਜੀ, ਮੈਂ ਸਹੀ 11 ਵਜੇ ਆ ਗਿਆ। ਦੇ ਦੇ ਭਾਬੀ ਪੈਸੇ, ਅੱਜ ਤਾਂ ਮੈਂ ਲੈ ਕੇ ਜਾਊਂ ਪੈਸੇ।
ਉਹ ਤਾਂ ਮੈਨੂੰ ਦਿਖ ਹੀ ਗਿਆ, ਐ ਤਾਂ ਤੂੰ ਜਾਣ ਵਾਲਾ ਹੈ ਵੀ ਨਹੀਂਗਾ। ਚਲ ਕੋਈ ਨਹੀਂ, ਆ ਜਾ ਫਿਰ ਦੇ ਦਿੰਨੀ ਆ ਪੈਸੇ।
ਕਿੱਧਰ ਭਾਬੀ?
ਵੇ ਅੰਦਰ, ਹੋਰ ਕਿਤੇ ਨੂੰ ਇੱਥੇ ਹੀ ਲੈ ਕੇ ਦੇਵਾਂ ਨੋਟ।
ਚੱਲ ਚੱਲ ਭਾਬੀ।
ਆ ਜਾ ਲੰਘਿਆ।
ਐ ਬੰਦੇ ਨੂੰ ਥੋੜੂ ਕੁੱਟੀ ਦਾ ਹੁੰਦਾ, ਬੰਦਾ ਪੈਸੇ ਲੈਣ ਆਇਆ, ਤੁਸੀਂ ਬੰਦੇ ਦੇ ਪੈਸੇ ਦਿਓ। ਕੋਈ ਗੱਲ ਨਹੀਂ, ਕੁੱਟ ਤਾਂ ਲਿਆ, ਕੱਪੜੇ ਪਾੜ ਕੇ ਥਾਣੇ ਜਾਊਂਗਾ, ਪਰਚਾ ਕਰਾਊ ਤੁਹਾਡੇ ਤੇ ਪਰਚਾ।
ਵੇ ਕੀ ਕਿਹਾ ਹੈ? ਕੱਪੜੇ ਪਾੜ ਕੇ ਜਾਏਗਾ ਥਾਣੇ? ਤੇਰੇ ਨਾਲੋਂ ਪਹਿਲਾਂ ਤਾਂ ਮੈਂ ਕੱਪੜੇ ਪਾੜਦੀ ਆ। ਮੈਂ ਜਾਨੀ ਆ ਥਾਣੇ ਤੇ ਤੇਰਾ ਚੰਗੀ ਜਲੂਸ ਕਢਾਉਂਗੀ ਮੈਂ।
ਲੈ।
ਹਾਂ ਕੀ ਲੈ ਲੈ ਦੇ, ਕੀ ਦੇਣਾ?
ਨਹੀਂ, ਆਪ ਹੀ ਤਾਂ ਕਿਹਾ ਵੀ ਅੰਦਰ ਆ ਜਾ, ਹੁਣ ਮੈਂ ਅੰਦਰ ਆ ਗਿਆ, ਦੱਸ।
ਮੇਰੇ ਸਾਲਿਆ, 3000 ਪਿੱਛੇ ਤੂੰ ਮੇਰਾ ਬੈਡਰੂਮ ਤੱਕ ਜਾਵੇਂਗਾ?
ਨਾ ਨਾ,
ਤੈਂ ਬੁਲਾਇਆ ਤੀ ਇਹਨੂੰ?
ਹੱਦ ਕਰੀ ਜਾਂਦੇ ਹੋ। ਫੇਰ ਕੀ ਹੋ ਗਿਆ ਜੇ ਇਹਨੂੰ ਮੈਂ ਟਾਈਮ ਦਿੱਤਾ? ਆਪ ਅਗਲੇ ਨੇ ਕਿਹਾ ਸੀਗਾ, ਮੈਂ ਕਿਹਾ ਕੋਈ ਨਹੀਂ ਭਾਈ 11 ਵਜੇ ਨੂੰ ਆ ਜੀ। ਨਾਲੇ ਬੈੱਡਰੂਮ 'ਚ ਇਹ ਆਪ ਥੋੜੀ ਆਇਆ, ਇਹ ਤਾਂ ਉਰੇ ਆਇਆ ਸੀ, ਗਾਂ ਤੈਨੂੰ ਮੈਂ ਲੈ ਕੇ ਆਈ ਸੀਗੀ।
ਫਿਰ ਭੈਣੇ ਲੈ ਕੇ ਤਾਂ ਬਾਗੀ ਤੀ, ਪਰ ਐ ਬੰਦੇ ਨਾਲ ਧੋਖਾ ਨਹੀਂ ਕਰੀਦਾ ਭੈਣੇ, ਹੈ ਵੀ ਦੱਸ ਤਾਂ ਦੇਈਦਾ ਹੁੰਦਾ ਵੀ ਬੰਦਾ ਵੀ ਹੈਗਾ ਘਰੇ।
ਜਮੀ ਸ਼ਰਮ ਲਾ ਰੱਖੀ ਆ ਸਾਲਿਆਂ ਨੇ।
ਬੇ ਤੂੰ ਹੁਣ ਐਂ ਦੱਸ ਦੇ, ਇੱਥੋਂ ਹਿਸਾਬ ਪੂਰਾ ਕਲੀਅਰ ਕਰੇਂਗਾ ਕਿ ਕਰਵਾਵਾਂ ਕਿ ਮੈਂ ਜਮੀ ਕੱਪੜੇ ਲਾ ਕੇ ਜਾਵਾਂ ਥਾਣੇ? ਦੱਸ ਤੂੰ ਐਂ ਦੇਖ ਲੈ ਫਿਰ ਤੇਰਾ ਬਣੂਗਾ ਕੀ। ਆ ਹਜੇ ਤਾਂ ਆਹ ਕੁਛ ਹੋਇਆ ਤੇਰਾ ਤੇ ਉੱਥੇ ਜਾ ਕੇ ਕਾਸੇ ਜੋਗਾ ਨਹੀਂ ਰਹਿਣਾ।
ਫਿਰ ਉਹ
ਡੈਰੀ ਕੱਢ।
ਡੈਰੀ ਕੀ ਕਾਹਦੇ ਵਾਸਤੇ?
ਹਿਸਾਬ ਕਲੀਅਰ ਕਰ ਹੁਣੀ।
ਲੈ।
ਕਾਟਾ ਮਾਰ।
ਐ ਥੋੜੂ ਐ ਥਾਣੇ ਥੋੜੂ ਜਾਂਦੇ ਹੁੰਦੇ ਨੇ ਕਿ ਜਿਵੇਂ ਤੂੰ ਕਹਿਣੀ ਆ।
ਅੱਛਾ, ਹੋਰ ਕਿਵੇਂ ਜਾਂਦੇ ਹੁੰਦੇ ਨੇ?
ਆਹ ਤੀ ਤੁਹਾਡਾ 3000 ਰੁਪਇਆ।
ਕੱਟ।
ਟਾਈਮ ਵੇਸਟ ਕਰਵਾਤਾ ਸਾਡਾ ਮੀਆਂ ਬੀਬੀ ਦਾ। ਹਾਂ, ਸੜੇ ਦੇ ਘਸਾੜ ਵਾਲਾ।
ਲੈ, ਇਹ ਤਾਂ ਭੈਣੇ ਮੈਂ ਤੈਨੂੰ ਫੇਰ ਕਹਿਣਾ, ਕਦੇ ਵੀ ਕਿਸੇ ਬੰਦੇ ਨਾਲ ਐ ਧੋਖਾ ਨਹੀਂ ਕਰੀਦਾ ਹੁੰਦਾ ਵੀ ਮੈਂ ਘਰੇ ਕੱਲੀ ਆ, ਘਰੇ ਆ ਖੜਾ ਰੱਖਿਆ।
ਅੱਗੇ ਤੋਂ ਇਹ ਤੋਂ ਦੁੱਧ ਨਹੀਂ ਪਵਾਉਣਾ।
ਕਿਉਂ ਨਹੀਂ ਪਵਾਉਣਾ ਹੈਗਾ ਦੁੱਧ? ਬੇ ਆ ਗਿਆ ਸਬਰ, ਕੋ ਹੋਰ ਵੀ ਹਿਸਾਬ ਕਿਤਾਬ ਕਰਨਾ ਤੇਰਾ ਹਜੇ?
ਸਾਰਾ ਸਿਆਪਾ ਮੇਰੇ ਗਲ ਪਾਤਾ। ਇੱਕ ਤਾਂ ਸਾਲਾ ਕਮਰੇ 'ਚ ਬੰਦ ਕਰ ਰੱਖਿਆ, ਉਹਦੀ ਸਾਹੇ ਲੱਤ ਬੰਨੀ ਆ। ਇੱਕ ਕੰਜਰ ਦਾ ਭਈਆ ਰਾਣੀ ਨਾਲ ਲੰਘ ਗਿਆ, ਪਤਾ ਨਹੀਂ ਮੁੜੂ, ਪਤਾ ਨਹੀਂ ਸਾਲਾ ਬਿਹਾਰ 'ਚ ਵਾਕਿਆ। ਹੁਣ ਮੈਨੂੰ ਦੇਖਣਾ ਪਊ। ਕੀ ਕਰਨਾ ਮੈਂ?
ਬੇ ਪੂਰਿਆ, ਬੇ ਆ ਕੀ ਕਰਨ ਲੱਗਿਆ? ਬੇ ਤੂੰ ਫਾਹਾ ਲੈ ਕੇ ਕਾਹਤੋਂ ਮਰਦਾ ਹੈਗਾ ਹੈ? ਮਸਾਂ ਤਾਂ ਰੱਬ ਨੇ ਜ਼ਿੰਦਗੀ ਦਿੱਤੀ ਐ। ਨਾਲੇ ਗੱਲ ਸੁਣ ਮੇਰੀ, ਆ ਜੇ ਵੱਡੇ ਦਾ ਰਿਸ਼ਤਾ ਹੁੰਦਾ ਕੋਈ ਗੱਲ ਨਹੀਂ, ਤੇਰੀ ਵੀ ਵਾਰੀ ਆਊਗੀ, ਤੂੰ ਸਬਰ ਤਾਂ ਰੱਖ। ਚੰਦਰਿਆ ਲੈ ਦੱਸ, ਜੇ ਤੂੰ ਫਾਹਾ ਲੈ ਕੇ ਮਰ ਗਿਆ ਸਾਰੇ ਪਿੰਡ ਦੀ ਦੀਵਾਲੀ ਦਾ ਸੱਤਿਆਨਾਸ਼ ਹੋ ਜਾਊਗਾ। ਅੱਗ ਲਾ ਪਰਾਂ ਇਹਨੂੰ।
ਉਹ ਤੈਨੂੰ ਕਿਹਨੇ ਕਹਿਤਾ ਫਾਹਾ ਲੈਣ ਲੱਗਿਆ? ਉਹ ਮੈਂ ਤਾਂ ਨਾ ਪੱਲੜ ਜਾ ਪਿਆ ਸੀ, ਮੈਂ ਰੱਸੀ ਬੰਨ ਕੇ ਇਹਨੂੰ ਉੱਪਰ ਟੰਗਦਾ, ਉਰੇ ਹਰੇਕ ਦੇ ਪੈਰਾਂ 'ਚ ਫਸੀ ਜਾਂਦਾ ਜਾਂਦੇ ਤੇ। ਓਹੋ
ਮੈਂ ਮਰ ਜਾ ਵੇ, ਮੈਨੂੰ ਤਾਂ ਤੇ ਡਰਾ ਕੇ ਰੱਖਤਾ ਸੀਗਾ ਹੈ। ਮਾੜਾ ਮੋਟਾ ਬੋਲਤਾ ਪੈਂਦਾ, ਤੂੰ ਮੂੰਹ 'ਚ ਬੋਲਤਾ ਹੈਗਾ।
ਉਹ ਮੈਂ ਤਾਂ ਆਪਣਾ ਕੰਮ ਕਰਨ ਲੱਗਿਆ ਰਿੱਧੀ, ਤੂੰ ਆ ਗਈ ਮੌਕੇ ਤੇ। ਹਾਂ, ਤੈਨੂੰ ਦੱਸਤਾ ਬਾਈ ਨੇ ਸਾਰਾ ਕੁਛ?
ਵੇ ਹਾਂ ਦੱਸ ਤਾਂ, ਦੱਸ ਕਿਹੜਾ ਕੰਮ ਕਰਨਾ, ਦੇ ਮੈਨੂੰ ਹਿਸਾਬ ਕਿਤਾਬ ਜਾਂ ਕੰਮ ਦਾ।
ਹਾਂ, ਉਹ ਭਾਬੀ ਕੰਮ ਕਾਰ ਤਾਂ ਮਗਰੋਂ ਦੱਸਾਂਗੇ, ਉਹ ਕੰਮ ਤਾਂ ਹੁੰਦੇ ਰਹਿਣਗੇ। ਤੂੰ ਨਾ ਮਾੜਾ ਜਿਹਾ ਮੈਨੂੰ ਐ ਸਿਖਾ ਵੀ ਤੀਵੀਂ ਨਾਲ ਕਿਵੇਂ ਰਹੀਦਾ ਹੁੰਦਾ। ਹੁਣ ਤੈਨੂੰ ਪਤਾ ਹੀ ਆ ਘਰ 'ਚ ਤੀਵੀਂ ਆਉਣ ਲੱਗੀ ਆ, ਸਾਡੇ ਬੜੇ ਬਾਈ ਦਾ ਵਿਆਹ ਹੋਣ ਲੱਗਿਆ ਨਾ, ਹੁਣ ਸਾਨੂੰ ਮਾੜਾ ਮੋਟਾ ਪਤਾ ਹੋਣਾ ਚਾਹੀਦਾ ਵੀ ਕਿਵੇਂ ਦੇ ਨਾਲ ਬੋਲੀਦਾ। ਕੁਛ ਮੇਰੇ ਮੂੰਹ ਚੋਂ ਗਲਤ ਨਿਕਲ ਜੇ ਕਿਤੇ, ਉਈਓ ਦੇਣੇ ਦੇ ਲੈਣੇ ਪੈ ਜਾਣ, ਹੈਨਾ? ਸਮਝ ਗਿਆ ਮੇਰੀ ਗੱਲ ਤੂੰ?
ਸਹੀ ਗੱਲ, ਸਮਝ ਗਈ।
ਹਾਂ, ਹੁਣ ਤੂੰ ਮੈਨੂੰ ਸਮਝਾ ਵੀ ਤੀਵੀਂ ਨਾਲ ਕਿਵੇਂ ਰਹੀਦਾ ਹੁੰਦਾ।
ਵੇ ਹਾਂ ਸਹੀ ਗੱਲ ਹੈ ਪੂਰਿਆ, ਸਿੱਖਣ ਦੀ ਤਾਂ ਤੈਨੂੰ ਲੋੜ ਹੈਗੀ ਹੋਈ ਹੈ, ਹੈਨਾ?
ਹਾਂ,
ਅਕਲ ਉਕਲ ਤਾਂ ਤੈਨੂੰ ਹੈ ਨੀ ਗੀ, ਪਤਾ ਹੀ ਨਹੀਂ ਤੈਨੂੰ ਵੀ ਤੀਵੀਂ ਨਾਲ ਗੱਲ ਕਿਵੇਂ ਕਰੀਦੀ ਹੈ। ਨਾਲੇ ਮੈਂ ਤਾਂ ਕਿੰਨਿਆਂ ਨੂੰ ਸਿਖਾਤਾ ਵੀ ਤੀਵੀਂ ਨਾਲ ਗੱਲ ਕਿਵੇਂ ਕਰੀਦੀ ਹੈ। ਲੈ ਦੱਸ ਕੀ ਗੱਲ ਕਰਨੀ ਹੈ?
ਉਹ ਭਾਬੀ ਉਹੀ ਤਾਂ ਤੈਨੂੰ ਗੱਲ ਕਹਿ ਰਿਹਾ ਵੀ ਸਾਨੂੰ ਪਤਾ ਨਹੀਂਗਾ ਵੀ ਕਿਵੇਂ ਬੋਲਣਾ ਚੱਲਣਾ ਹੁੰਦਾ ਤੀਵੀਂ ਨਾਲ, ਕਿਉਂਕਿ ਸਾਡੀ ਮਾਂ ਸਾਨੂੰ ਸਮਝਾਉਂਦੀ ਹੁੰਦੀ ਸੀ ਪਹਿਲਾਂ, ਹੈਨਾ? ਪਰ ਸਾਨੇ ਉਸ ਟਾਈਮ ਆਪਣੀ ਮਾਂ ਦੀ ਜਮੇ ਨਹੀਂ ਸੁਣੀ ਹੈਗੀ, ਨਾ ਸਾਡੇ ਕੋਈ ਭੈਣ ਸੀ, ਤਾਂ ਕਰਕੇ ਸਾਨੂੰ ਪਤਾ ਹੀ ਨਹੀਂਗਾ। ਤਾਂ ਹੀ ਤੈਨੂੰ ਕਹਿ ਰਿਹਾ ਤੂੰ ਸਾਨੂੰ ਚੰਗੀ ਤਰ੍ਹਾਂ ਸਿਖਾ ਦੇ ਵੀ ਤੀਵੀਂ ਨਾਲ ਕਿਵੇਂ ਰਹੀਦਾ। ਫਿਰ ਉਹ ਹੁਣ ਆਊਗੀ ਨਾ ਬਗਾਨੀ, ਫਿਰ ਕੱਲ ਨੂੰ ਕਿਤੇ ਊਚ ਨੀਚ ਹੋ ਗਈ, ਹੈਨਾ?
ਉਹ ਸਹੀ ਗੱਲ ਹੈ, ਤੁਹਾਡਾ ਉਹ ਕੰਮ ਹੋ ਗਿਆ ਆ ਕਿ ਤੇਰਾ ਕੁੱਤਾ ਕੁੱਤਾ ਮੇਰਾ ਕੁੱਤਾ ਟੌਮੀ, ਹੈ ਨਾ?
ਹਾਂ
ਅਸੀਂ ਵੀ ਕਿਸੇ ਦੀ ਬਗਿਆਨੀਆਂ ਤੀਆਂ ਤੇਰੇ ਲਈ ਤਾਂ, ਅਸੀਂ ਵੀ ਕਿਸੇ ਦੀ ਜਨਾਨੀਆਂ ਤੀਆਂ।
ਹਾਂ,
ਉਦੋਂ ਤਾਂ ਤੁਸੀਂ ਸਿੱਖੀ ਨਹੀਂ ਹੈਗੀ ਵੀ ਕਿਵੇਂ ਬੋਲੀ ਦੀ ਹੈ ਗੱਲਬਾਤ, ਕਿਵੇਂ ਕਰੀਦੀ ਹੈ, ਹੈਨਾ? ਹੁਣ ਆਪ ਦੇ ਘਰੇ ਜਨਾਨੀ ਆਉਣ ਲੱਗੀ ਹੈ ਨਾ, ਹੁਣ ਤੁਹਾਨੂੰ ਸਿੱਖਣ ਦੀ ਲੋੜ ਪੈ ਗਈ।
ਅੱਛਾ।
ਚਲੋ ਕੋਈ ਗੱਲ ਨਹੀਂ, ਛੱਡੋ। ਪਹਿਲਾਂ ਮੈਨੂੰ ਐਂ ਦੱਸੋ ਵੀ ਇਹਦੀ ਵੀ ਫੀਸ ਲੱਗੂ, ਫਰੀ ਨਹੀਂ ਮੈਂ ਕਿਸੇ ਨੂੰ ਸਿਖਾਉਂਦੀ ਹੁੰਦੀ।
ਉਹ ਭਾਬੀ ਤੇਰਾ ਹੱਕ ਨਹੀਂ ਰੱਖਦੇ।
ਬੇ ਮਰਨਿਆ, ਤੂੰ ਆ ਕੀ ਕਰੀ ਜਾਂਦਾ? ਤੂੰ ਮੇਰਾ ਹੱਥ ਫੜਦਾ? ਹੱਥ ਤਾਂ ਮੈਂ ਹਲੇ ਤੱਕ ਤੇਰੇ ਬਾਈ ਨੂੰ ਨਹੀਂ ਫੜਨ ਦਿੱਤਾ ਹੈਗਾ।
ਓਹੋ ਭਾਬੀ, ਉਹ ਤੂੰ ਤਾਂ ਗਲਤ ਸਮਝ ਗਈ ਮੈਨੂੰ। ਮੈਂ ਤੇਰਾ ਹੱਥ ਨਾ ਗੰਦੀ ਨੀਤ ਨਾਲ ਨਹੀਂ ਫੜਿਆ ਸੀ, ਮੈਂ ਤਾਂ ਇਹ ਕਹਿੰਦਾ ਸੀ ਵੀ ਪੈਸੇ ਨਾ ਤੇਰੇ ਐਸੇ ਹੱਥ ਤੇ ਧਰੂੰਗਾ।
ਬੇ ਅੱਛਾ ਅੱਛਾ, ਮੈਂ ਤਾਂ ਗਲਤ ਸਮਝ ਗਈ ਸੀ। ਚੱਲ ਇਹ ਤਾਂ ਛੱਡ, ਤੂੰ ਦੱਸ ਹੁਣ ਕੀ ਸਿਖਾਣਾ ਹੈਗਾ?
ਉਹ ਭਾਬੀ, ਪਹਿਲਾਂ ਤਾਂ ਨਾ ਤੂੰ ਮੈਨੂੰ ਹਿੰਦੀ ਸਿਖਾ।
ਹਿੰਦੀ?
ਹਾਂ।
ਕਿਆ ਤੈਨੂੰ ਹਿੰਦੀ ਦੀ ਕੀ ਲੋੜ ਪਈ ਭਲਾ?
ਉਹ ਬੰਦਾ ਹੈ ਕੋਈ, ਉਹ ਕਹਿੰਦਾ ਜੇ ਤੇਰਾ ਉਰੇ ਨਹੀਂ ਹੁੰਦਾ ਨਾ, ਮੈਂ ਤੈਨੂੰ ਯੂਪੀ ਤੋਂ ਲਿਆ ਦਾਂ। ਹੁਣ ਯੂਪੀ ਵਾਲੀ ਤਾਂ ਹਿੰਦੀ ਬੋਲੂਗੀ। ਹਾਂ,
ਅੱਛਾ, ਮੁੱਲ ਦੀ ਲੈ ਕੇ ਆਵੇਂਗਾ ਤੂੰ ਆਪਦੇ ਵਾਸਤੇ।
ਉਹ ਕੋਈ ਬੰਦਾ ਕਹਿੰਦਾ ਮੈਂ ਤੈਨੂੰ ਦਵਾ ਦਾਂ, ਕਹਿੰਦਾ ਉਹ ਬੋਲੂਗੀ ਹਿੰਦੀ, ਹੁਣ ਮੈਂ ਬੋਲਦਾ ਪੰਜਾਬੀ, ਉਹਨੂੰ ਮੇਰੀ।
ਵੇ ਪੂਰਿਆ, ਇੱਕ ਗੱਲ ਹੈ ਕਹਿਣ ਵਾਲੀ, ਉਹ ਤਾਂ ਜੋੜੀ ਤੁਹਾਡੀ ਵਧੀਆ ਬਣੂਗੀ, ਤੂੰ ਵੀ ਉਸੇ ਦੇ ਲੋਟ ਆਵੇਂਗਾ, ਕਿਵੇਂ ਮਰਜ਼ੀ ਉਹ ਤੈਨੂੰ ਗਾਲਾਂ ਕੱਢੀ ਜਾਵੇ, ਤੈਨੂੰ ਸਮਝ ਨਹੀਂ ਲੱਗਣੀ ਹੈ ਨਾ।
ਉਹ ਤਾਂ ਹੀ ਤਾਂ ਤੈਨੂੰ ਕਹਿ ਰਿਹਾ ਭਾਬੀ, ਤੂੰ ਸਿਖਾ ਮੈਨੂੰ। ਤੈਨੂੰ ਆਉਂਦੀ ਹੈ ਹਿੰਦੀ ਮਾੜੀ ਮੋਟੀ?
ਲੈ, हिंदी की तो हम बाट लगा देते हैं, बाट।
ਬਸ ਭਾਬੀ।
जो अपने स्कूल में टीचर है ना, हमसे ही हिंदी सीख कर गई है।
ਹਾਂ
आप बोलो अब आपको क्या सिखाना है?
ਭਾਬੀ, ਫਿਰ ਤਾਂ ਬਣ ਗਈ ਗੱਲ। ਅੱਛਾ, ਹੁਣ ਮੈਨੂੰ ਐਂ ਦੱਸ, ਜੇ ਆਪਾਂ ਪੰਜਾਬੀ 'ਚ ਕਹਾਂਗੇ ਨਾ ਵੀ ਮੈਂ ਤੈਨੂੰ ਪਿਆਰ ਕਰਦਾ, ਜੇ ਹਿੰਦੀ 'ਚ ਕਿਵੇਂ ਕਹੇਂਗੀ ਤੂੰ?
ਲੈ, ਇਹ ਕਿੰਨਾ ਕੁ ਔਖਾ ਹੈ, ਇਹ ਤਾਂ ਜਮੀ ਸੌਖਾ ਹੈ, ਨਾਲੇ ਤਾਂ ਹਰ ਇੱਕ ਦੇ ਮੂੰਹ ਤੇ ਹੁੰਦਾ ਲਫ਼ਜ਼ ਐਦਾਂ, ਹਮ ਤੁਝਕੋ ਪਿਆਰ ਕਰਤੇ ਹੈ।
ਹੂੰ ਹੂੰ ਬੋਲ ਬੋਲ। ਸੱਚੀ ਭਾਬੀ?
ਜਾ ਬੇ ਮਰਨਾ, ਮੈਂ ਤੈਨੂੰ ਥੋੜੀ ਕਹਿੰਦੀ ਆ, ਉਹ ਤੇਰੀ ਭਈਆ ਰਾਣੀ ਕਹੂਗੀ ਚੌਲ ਖਾਣੀ ਤੈਨੂੰ।
ਹਾਂ। ਅੱਛਾ, ਮੈਂ ਥੋੜਾ ਜਿਹਾ ਗਲਤ ਪਾਸੇ ਵਗ ਗਿਆ ਸੀ।
ਤੂੰ ਤਾਂ ਹੋਰ ਹੀ ਫੀਲਿੰਗਾਂ ਚੱਕੀ ਜਾਂਦਾ ਹੈਗਾ ਵਿਆਹ ਤੋਂ ਪਹਿਲੀ।
ਭਾਬੀ, ਤੈਨੂੰ ਪਤਾ ਹੀ ਆ। ਹਾਂ, ਆਪਾਂ
ਮੈਂ ਤਾਂ ਕਦੇ ਆਹ ਲਫ਼ਜ਼ ਮੇਰੇ ਵਾਲੇ ਨੂੰ ਨਹੀਂ ਬੋਲਿਆ ਹੈਗਾ, ਤੈਨੂੰ ਕਿੱਥੋਂ ਬੋਲ ਦੂੰ ਮੈਂ?
ਚੱਲ ਕੋਈ ਨਾ, ਹੁਣ ਆਪਾਂ ਕਰੀਏ ਸ਼ੁਰੂ ਕੰਮ ਕਰ।
ਆਹੋ। ਕੀ ਫੇਰ ਤੂੰ ਵਿੱਚ ਗੈਪ ਕਿਉਂ ਪਾਉਂਦਾ ਹੁੰਦਾ? ਤੂੰ ਸਿੱਧਾ ਹੀ ਕਹਤਾ ਵੀ ਭਰਜਾਈ ਆ ਕੰਮ ਕਰ ਸਿਖਾਵਾਂ ਤੈਨੂੰ ਕਰੇ।
ਮੈਂ ਜਿਹੜੀ ਉਹ ਤੈਨੂੰ ਦੱਸਿਆ ਨਹੀਂ ਬਾਈ ਨੇ ਵੀ ਕੀ ਕਰਨਾ?
ਲੈ, ਉਹਨੂੰ ਹੁਣ ਤੁਹਾਡੇ ਕੰਮ ਦਾ ਕੀ ਭੇਤ?
ਅੱਛਾ ਚਲੋ ਆ ਜਾਓ, ਮੈਂ ਤੁਹਾਨੂੰ ਉੱਧਰ ਜਾ ਕੇ ਸਮਝਾਉਣਾ।